ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਉਹਨਾਂ ਲਈ ਆ ਜਿਹੜੇ ਕਹਿੰਦੇ ਆ ਸਾਡੇ ਕੋਲ ਬਿਲਕੁਲ ਸਮਾਂ ਨਹੀਂ ਹੈ ਕਿ ਅਸੀਂ ਪਾਠ ਕਰ ਸਕੀਏ। ਉਹ ਕਹਿੰਦੇ ਨੇ ਅਸੀਂ ਜੋ ਸਵੇਰ ਤੋਂ ਉੱਠਦੇ ਹਾਂ, ਰਾਤ ਵੇਲੇ ਤੱਕ ਕੰਮਾਂ ਕਾਰਾਂ 'ਚ ਲੱਗ ਜਾਂਦਾ ਹੈ, ਇਸ ਕਰਕੇ ਅਸੀਂ ਚਾਹ ਕੇ ਵੀ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਲਈ ਸਮਾਂ ਨਹੀਂ ਕੱਢ ਪਾਉਂਦੇ, ਤਾਂ ਮਨ ਦੇ ਵਿੱਚ ਬੜਾ ਹੀ ਪਛਤਾਵਾ ਰਹਿੰਦਾ ਹੈ, ਕਿਉਂਕਿ ਮਹਾਂਪੁਰਖ ਕਹਿੰਦੇ ਨੇ ਕਿ ਸਾਡੇ ਬਾਕੀ ਕੀਤੇ ਹੋਏ ਕੰਮ ਨਾਲ ਨਹੀਂ ਜਾਣੇ, ਨਾਲ ਜਾਣਾ ਹੈ ਨਾਮ ਅਤੇ ਬਾਣੀ ਦੀ ਕਮਾਈ। ਤੇ ਕਹਿੰਦੇ ਨੇ ਉਸ ਵੇਲੇ ਮਨ ਬੜਾ ਦੁਖੀ ਹੁੰਦਾ ਹੈ ਕਿ ਅਸੀਂ ਸਾਰਾ ਦਿਨ ਦੁਨਿਆਵੀ ਕੰਮਾਂ ਵਿੱਚ ਵਿੱਚ ਲੱਗੇ ਰਹਿੰਦੇ ਹਾਂ, ਪਰ ਮਾਲਕ ਦਾ ਨਾਮ ਲੈਣ ਦੇ ਲਈ ਸਾਡੇ ਕੋਲ ਸਮਾਂ ਨਹੀਂ ਹੈ। ਇਸ ਵੀਡੀਓ ਦੇ ਵਿੱਚ ਉਹਨਾਂ ਨੂੰ ਮਹਾਂਪੁਰਖਾਂ ਨੇ ਬੜਾ ਹੀ ਸੌਖੀ ਜੁਗਤੀ ਦੱਸੀ ਹੈ। ਮਹਾਂਪੁਰਖ ਜੀ ਕਹਿੰਦੇ ਨੇ ਕਿ ਬਿਲਕੁਲ ਵੀ ਨਿਰਾਸ਼ ਹੋਣ ਦੀ ਲੋੜ ਨਹੀਂ, ਦੁਖੀ ਹੋਣ ਦੀ ਲੋੜ ਨਹੀਂ ਅਤੇ ਨਾ ਹੀ ਬਹਾਨੇ ਬਹਾਨ ਦੀ ਲੋੜ ਹੈ, ਕਿਉਂਕਿ ਜੇ ਸਾਨੂੰ ਅੰਮ੍ਰਿਤ ਵੇਲੇ ਸਮਾਂ ਨਹੀਂ ਮਿਲਦਾ, ਦੁਪਹਿਰ ਵੇਲੇ ਵੀ ਸਮਾਂ ਨਹੀਂ ਮਿਲਦਾ, ਰਾਤ ਵੇਲੇ ਵੀ ਸਮਾਂ ਨਹੀਂ ਮਿਲਦਾ, ਤਾਂ ਜੇਕਰ ਅਸੀਂ ਸਾਰੇ ਦਿਨ ਦੇ ਵਿੱਚ ਵੀ ਪੰਜ ਸ਼ਬਦ ਬੋਲ ਦਿੰਦੇ ਆ ਨਾ, ਤਾਂ ਵਾਹਿਗੁਰੂ ਅਕਾਲ ਪੁਰਖ ਜੀ ਦੀ ਬੇਅੰਤ ਕਿਰਪਾ ਸਾਡੇ ਉੱਤੇ ਹੋ ਸਕਦੀ ਹੈ। ਤੇ ਇਹ ਜੋ ਪੰਜ ਸ਼ਬਦ ਜੋ ਬੋਲਣੇ ਨੇ, ਇਹ ਖਾਸ ਵੇਲੇ ਦੇ ਬੋਲਣੇ ਨੇ। ਇਹ ਸਭ ਅਸੀਂ ਤੁਹਾਨੂੰ ਅੱਜ ਦੀ ਇਹ ਵੀਡੀਓ ਵਿੱਚ ਦੱਸਾਂਗੇ, ਇਸ ਕਰਕੇ ਅੱਜ ਦੀ ਇਹ ਵੀਡੀਓ ਧਿਆਨ ਨਾਲ ਸੁਣਨਾ ਜੀ। ਸਾਧ ਸੰਗਤ ਜੀ, ਕਈ ਲੋਕ ਇਹੋ ਜਿਹੇ ਨੇ ਜਿਨ੍ਹਾਂ ਦੀ ਜ਼ਿੰਦਗੀ ਵਿੱਚ ਬਹੁਤ ਰੁਝੇਵੇਂ ਨੇ, ਉਹ ਚਾਹ ਕੇ ਵੀ ਗੁਰੂ ਘਰ ਦੇ ਲਈ, ਬਾਣੀ ਦੇ ਲਈ ਸਮਾਂ ਨਹੀਂ ਕੱਢ ਪਾਉਂਦੇ। ਉਹ ਸਵੇਰੇ ਉੱਠਦੇ ਨੇ, ਫਿਰ ਵੀ ਉਹਨਾਂ ਦੇ ਕੰਮਕਾਰ ਪੂਰੇ ਨਹੀਂ ਹੁੰਦੇ, ਤਾਂ ਉਹ ਇੱਕ ਚੌਂਕੜੇ 'ਚ ਬੈਠ ਕੇ ਪੰਜ ਬਾਣੀਆਂ ਦਾ ਨਿਤਨੇਮ ਨਹੀਂ ਕਰ ਸਕਦੇ। ਵੈਸੇ ਤਾਂ ਹਰ ਸਿੱਖ ਦੇ ਲਈ ਪੰਜ ਬਾਣੀਆਂ ਦਾ ਨਿਤਨੇਮ ਬਹੁਤ ਜ਼ਰੂਰੀ ਹੈ, ਕਿਉਂਕਿ ਸਾਨੂੰ ਸਾਡੇ ਸਤਿਗੁਰ ਨੇ ਹੀ ਸਮਝਾਇਆ ਹੈ ਕਿ ਚਾਹੇ ਆਪਾਂ ਦੁਨੀਆ ਦੇ ਕੰਮਕਾਰ ਕਰ ਲਈਏ, ਜਿੰਨਾ ਮਰਜ਼ੀ ਮਾਇਆ ਇਕੱਠੀ ਕਰ ਲਈਏ, ਪਰ ਇਹ ਸਾਡੇ ਨਾਲ ਨਹੀਂ ਜਾਣੀ, ਨਾਲ ਜਾਣੀ ਹੈ ਨਾਮ ਦੀ ਕਮਾਈ। ਜੇਕਰ ਸਾਡੇ ਕੋਲ ਨਾਮ ਦੀ ਕਮਾਈ ਹੈ, ਉਸ ਵਾਹਿਗੁਰੂ ਅਕਾਲ ਪੁਰਖ ਜੀ ਦਾ ਨਾਮ ਨਹੀਂ ਹੈ, ਤਾਂ ਸਾਡਾ ਦਿਨ ਭਰ ਦੇ ਕੀਤੇ ਹੋਏ ਕੰਮ ਵੀ ਵਿਅਰਥ ਹੀ ਹਨ। ਦੂਸਰੀ ਗੱਲ, ਚਾਹੇ ਅਸੀਂ ਸਾਰਾ ਦਿਨ ਕੰਮ ਕਾਰ ਕਾਰ 'ਚ ਲੱਗੇ ਰਹਿੰਦੇ ਹਾਂ, ਫਿਰ ਵੀ ਸਾਡੇ ਮਨ ਨੂੰ ਸ਼ਾਂਤੀ ਨਹੀਂ ਮਿਲਦੀ। ਸ਼ਾਂਤੀ ਮਿਲਦੀ ਹੈ ਉਸ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਲੈ ਕੇ। ਤਾਂ ਅਸੀਂ ਕੋਸ਼ਿਸ਼ ਕਰਨੀ ਹੈ ਜਦੋਂ ਵੀ ਮੌਕਾ ਮਿਲੇ ਉਸ ਅਕਾਲ ਪੁਰਖ ਦਾ ਨਾਮ ਜਪ ਲੈਣਾ ਹੈ, ਬਾਣੀ ਪੜ੍ਹ ਲੈਣੀ ਹੈ। ਇਸ ਵੀਡੀਓ ਉਹਨਾਂ ਲਈ ਹੈ ਜੋ ਆਪਣੇ ਕੰਮਕਾਰ ਕਰਕੇ ਅੰਮ੍ਰਿਤ ਵੇਲਾ ਨਹੀਂ ਸੰਭਾਲ ਪਾਉਂਦੇ। ਕਿਰਤ ਕਰਨ ਨਾਲ ਨਾਲ ਸਾਨੂੰ ਨਾਮ ਦੀ ਕਮਾਈ ਵੀ ਕਰਨੀ ਚਾਹੀਦੀ ਹੈ।
ਕਿਉਂਕਿ ਸੱਚੇ ਪਾਤਸ਼ਾਹ ਦੇ ਹੁਕਮ ਨੇ, ਨਾਮ ਜਪੋ, ਕੀਰਤ ਕਰੋ, ਵੰਡ ਕੇ ਛਕੋ। ਤਾਂ ਆਪਾਂ ਇਹ ਤਿੰਨਾਂ ਗੱਲਾਂ ਨੂੰ ਹੀ ਮੰਨਣਾ ਹੈ, ਤਾਂ ਹੀ ਸਾਡਾ ਜੀਵਨ ਸਫਲ ਹੈ। ਤਾਂ ਇੱਥੇ ਮਹਾਂਪੁਰਖ ਬਹੁਤ ਹੀ ਸੋਹਣੀ ਜੁਗਤੀ ਦੱਸਦੇ ਨੇ। ਉਹ ਕਹਿੰਦੇ ਨੇ ਕਿ ਮਨੁੱਖਾ, ਜੇ ਕੰਮ ਕਾਰ ਕਰਕੇ ਤੇਰੇ ਕੋਲ ਬਿਲਕੁਲ ਵੀ ਸਮਾਂ ਨਹੀਂ ਹੈ ਤਾਂ ਦੁਖੀ ਹੋਣ ਦੀ ਲੋੜ ਨਹੀਂ, ਤੇ ਤੂੰ ਇਹ ਪੰਜ ਸ਼ਬਦ ਵੀ ਬੋਲ ਦੇਵੇਂ ਤਾਂ ਵੀ ਤੇਰੀ ਹਾਜ਼ਰੀ ਗੁਰੂ ਚਰਨਾਂ ਦੇ ਵਿੱਚ ਲੱਗ ਜਾਵੇਗੀ, ਤਾਂ ਗੁਰੂ ਨਾਨਕ ਪਾਤਸ਼ਾਹ ਕਿਰਪਾ ਕਰਨਗੇ, ਅੰਮ੍ਰਿਤ ਵੇਲੇ ਦਾ ਨਿਤਨੇਮ ਤੇਰੀ ਝੋਲੀ ਵਿੱਚ ਪਾ ਜਾਵੇਗਾ। ਕਿਉਂਕਿ ਜਿੰਨਾ ਸਾਡਾ ਬਾਣੀ ਪ੍ਰਤੀ, ਆਪਣੇ ਗੁਰੂ ਪ੍ਰਤੀ ਪਿਆਰ ਹੁੰਦਾ ਹੈ, ਭਰੋਸਾ ਹੁੰਦਾ ਹੈ, ਪਾਤਸ਼ਾਹ ਉਹਨਾਂ ਤੇ ਆਪ ਕਿਰਪਾ ਕਰ ਦਿੰਦੇ ਨੇ। ਤਾਂ ਜੋ ਗੁਰਬਾਣੀ ਦੇ ਪੰਜ ਸ਼ਬਦ ਖਾਸ ਵੇਲਿਆਂ ਤੇ ਬੋਲਣ ਲਈ ਕਿਹਾ ਹੈ, ਉਹ ਇਸ ਤਰ੍ਹਾਂ ਹੈ। ਮਹਾਂਪੁਰਖ ਜੀ ਕਹਿੰਦੇ ਨੇ, ਭਾਵੇਂ ਆਪਾਂ ਜਿੰਨਾ ਮਰਜ਼ੀ ਬਿਜ਼ੀ ਹੋਈਏ, ਆਪਾਂ ਸਵੇਰੇ ਉੱਠਦੇ ਹਾਂ ਤਾਂ ਸਵੇਰੇ ਇੱਕ ਮਿੰਟ ਤਾਂ ਆਪਣੇ ਵਾਹਿਗੁਰੂ ਅਕਾਲ ਪੁਰਖ ਜੀ ਦੇ ਲਈ ਕੱਢ ਸਕਦੇ ਹਾਂ। ਉੱਠਦਿਆਂ ਸਾਰ ਹੀ ਪਹਿਲਾ ਸ਼ਬਦ ਵਾਹਿਗੁਰੂ ਜੀ ਕਹਿਣਾ ਹੈ। ਉਸ ਤੋਂ ਬਾਅਦ ਹੋ ਸਕੇ ਤਾਂ ਮਾਲਕ ਦੀ ਦਿੱਤੀਆਂ ਦਾਤਾਂ ਦਾ ਸ਼ੁਕਰਾਨਾ ਕਰਨਾ ਹੈ ਅਤੇ ਇੱਥੇ ਇੱਕ ਸ਼ਬਦ ਦਾ ਜਾਪ ਕਰਨਾ ਹੈ, ਵਿਸਰ ਨਹੀਂ ਦਾਤਾਰ ਆਪਣਾ ਨਾਮ ਦੇਹੁ, ਗੁਣ ਗਾਵਾਂ ਦਿਨ ਰਾਤ ਆਪਣਾ ਨਾਮ ਦੇਹੁ। ਜਾਂ ਸਵੇਰੇ ਉੱਠਦਿਆਂ ਧੰਨ ਗੁਰੂ ਰਾਮਦਾਸ ਰੱਖੀ ਗਰੀਬ ਦੀ ਲਾਜ ਜੀ, ਨਾ ਕਰੀ ਮੁਹਤਾਜ ਜੀ, ਇਹ ਸ਼ਬਦ ਵੀ ਆਪਾਂ ਬੋਲ ਸਕਦੇ ਹਾਂ। ਮੂਲ ਮੰਤਰ ਜੀ ਦਾ ਜਾਪ ਵੀ ਅਸੀਂ ਕਰ ਸਕਦੇ ਹਾਂ। ਵਾਹਿਗੁਰੂ ਵਾਹਿਗੁਰੂ ਕਰਨਾ, ਸਵੇਰ ਦਾ ਕੱਢਿਆ ਸਮਾਂ ਸਾਨੂੰ ਚੌਵੀ ਘੰਟੇ ਐਨਰਜੀ ਦਿੰਦਾ ਹੈ। ਸਾਡੇ ਸਿਰ ਦੇ ਉੱਤੇ ਵਾਹਿਗੁਰੂ ਜੀ ਅਕਾਲ ਪੁਰਖ ਦਾ ਹੱਥ ਰਹਿੰਦਾ ਹੈ। ਤਾਂ ਸਵੇਰੇ ਉੱਠ ਕੇ ਇੱਕ ਮਿੰਟ ਜ਼ਰੂਰ ਕੱਢਣਾ ਜੀ। ਉਸ ਤੋਂ ਬਾਅਦ ਅੰਮ੍ਰਿਤ ਵੇਲੇ ਇਸ਼ਨਾਨ ਤਾਂ ਕਰਦੇ ਹੀ ਹਾਂ, ਤਾਂ ਜਦੋਂ ਵੀ ਇਸ਼ਨਾਨ ਕਰਨਾ ਹੈ ਤਾਂ ਇਸ਼ਨਾਨ ਕਰਦੇ ਹੋਏ ਜੋ ਦਸ ਪੰਦਰਾਂ ਮਿੰਟ ਦਾ ਸਮਾਂ ਹੈ, ਉਹ ਸਮਾਂ ਵਿਅਰਥ ਨਹੀਂ ਗਵਾਉਣਾ। ਉਸ ਸਮੇਂ ਦੇ ਵਿੱਚ ਵਾਹਿਗੁਰੂ ਦਾ ਜਾਪ ਕਰ ਸਕਦੇ ਹੋ, ਇਹ ਸ਼ਬਦ ਬੋਲ ਸਕਦੇ ਹੋ, ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਪਾਏ ਅਰੋਗਾ। ਇਹ ਸ਼ਬਦ ਦਾ ਜਾਪ ਕਰ ਲਵੋ ਜਾਂ ਮੂਲ ਮੰਤਰ ਜੀ ਦਾ ਜਾਪ ਕਰ ਲਵੋ। ਤੇ ਇਸ ਤੋਂ ਬਾਅਦ ਮਹਾਂਪੁਰਖ ਜੀ ਕਹਿੰਦੇ, ਜਦੋਂ ਵੀ ਘਰੋਂ ਬਾਹਰ ਜਾਣਾ ਹੈ ਤਾਂ ਇਸ ਸ਼ਬਦ ਦਾ ਜਾਪ ਕਰ ਸਕਦੇ ਹਾਂ, ਘਰ ਬਾਹਰ ਤੇਰਾ ਭਰਵਾਸਾ, ਤੂੰ ਜਾਣਨ ਕੇ ਹੈ ਸੰਗ। ਜਾਂ ਮੂਲ ਮੰਤਰ ਜੀ ਦਾ ਜਾਪ ਕਰ ਸਕਦੇ ਹੋ ਜਾਂ ਗੁਰਬਾਣੀ ਦਾ ਕੋਈ ਵੀ ਸ਼ਬਦ ਜੋ ਤੁਹਾਨੂੰ ਕੰਠ ਹੋਵੇ ਕਰ ਸਕਦੇ ਹੋ। ਮਹਾਂਪੁਰਖ ਜੀ ਕਹਿੰਦੇ ਨੇ ਕਿ ਚਾਹੇ ਅਸੀਂ ਜਿੰਨਾ ਮਰਜ਼ੀ ਬਿਜ਼ੀ ਹੋਈਏ, ਰੋਟੀ ਪਾਣੀ ਤਾਂ ਛਕਦੇ ਹੀ ਹਾਂ, ਤੇ ਜੇਕਰ ਆਪਾਂ ਰੋਟੀ ਖਾਣ ਵੇਲੇ ਵੀ ਸ਼ੁਕਰਾਨਾ ਕਰਦੇ ਹਾਂ, ਦਿਨ ਦੇ ਵਿੱਚ ਕਈ ਲੋਕ ਤਿੰਨ ਵਾਰ ਖਾਣਾ ਖਾਂਦੇ ਨੇ, ਨਹੀਂ ਤਾਂ ਦੋ ਵਾਰ ਤਾਂ ਹਰ ਕੋਈ ਖਾਂਦਾ ਹੀ ਹੈ, ਤੇ ਜੇ ਉਹ ਦੋ ਵਾਰ ਅਸੀਂ ਮਾਲਕ ਦਾ ਸ਼ੁਕਰਾਨਾ ਕਰ ਲਈਏ ਤਾਂ ਮਾਲਕ ਦੀ ਕਿਰਪਾ ਸਾਡੇ ਉੱਤੇ ਵਰਤ ਸਕਦੀ ਹੈ। ਤਾਂ ਖਾਣਾ ਖਾਣ ਲੱਗੇ ਤੇ ਖਾਣਾ ਖਾਣ ਤੋਂ ਬਾਅਦ ਮਾਲਕ ਦਾ ਸ਼ੁਕਰਾਨਾ ਕਰਨਾ ਹੈ ਤੇ ਕਹਿਣਾ ਹੈ, ਤੂੰ ਦਾਤਾ ਦਾਤਾਰ ਤੇਰਾ ਦਿੱਤਾ ਖਾਵਣਾ, ਜਾਂ ਸਤਿਨਾਮ ਵਾਹਿਗੁਰੂ ਕਹਿ ਕੇ ਮਾਲਕ ਤੇਰਾ ਸ਼ੁਕਰ ਹੈ। ਪਾਣੀ ਪੀਣ ਲੱਗਿਆਂ ਵੀ ਅਸੀਂ ਵਾਹਿਗੁਰੂ ਵਾਹਿਗੁਰੂ ਕਹਿ ਕੇ ਪੀ ਸਕਦੇ ਹਾਂ। ਸਫ਼ਰ ਕਰਦੇ ਹੋਏ ਵੀ ਅਸੀਂ ਬਾਣੀ ਦਾ ਕੋਈ ਪਾਠ ਜਾਂ ਸ਼ਬਦ ਜਾਪ ਕਰਦੇ ਹਾਂ। ਕਹਿਣ ਦਾ ਭਾਵ ਇਹ ਹੈ ਕਿ ਅਸੀਂ ਆਪਣੀ ਦੁਨਿਆਵੀ ਕੰਮ ਤਾਂ ਕਰਦੇ ਹੀ ਹਾਂ, ਤੇ ਜੇ ਅਸੀਂ ਉਸ ਮਾਲਕ ਦਾ ਨਾਮ ਜਪ ਲਈਏ, ਸ਼ੁਕਰਾਨਾ ਕਰ ਲਈਏ ਤਾਂ ਮਾਲਕ ਦੀ ਕਿਰਪਾ ਸਾਡੇ ਉੱਤੇ ਵਰਤ ਸਕਦੀ ਹੈ। ਜੇਕਰ ਅੰਮ੍ਰਿਤ ਵੇਲੇ ਉੱਠ ਕੇ ਜਪਜੀ ਸਾਹਿਬ ਦਾ ਇੱਕ ਪਾਠ ਕਰ ਲਈਏ ਤਾਂ ਵੀ ਉਸ ਦੀ ਹਾਜ਼ਰੀ ਪ੍ਰਵਾਨ ਹੈ, ਤੇ ਜੇ ਜਪਜੀ ਸਾਹਿਬ ਦਾ ਪਾਠ ਨਹੀਂ ਕਰ ਸਕਦੇ ਤਾਂ ਮਹਾਂਪੁਰਖ ਨੇ ਸਾਨੂੰ ਇਹ ਸੌਖੀ ਜੁਗਤੀਆਂ ਦੱਸੀਆਂ ਨੇ ਜੋ ਅਸੀਂ ਪੰਜ ਵੇਲੇ ਉਸਨੂੰ ਯਾਦ ਰੱਖ ਸਕਦੇ ਹਾਂ। ਜਿੰਨਾ ਅਸੀਂ ਉਸ ਮਾਲਕ ਨੂੰ ਯਾਦ ਰੱਖਾਂਗੇ, ਓਨੀ ਸਾਡੇ ਉੱਤੇ ਕਿਰਪਾ ਹੋਵੇਗੀ, ਤੇ ਇਹ ਪੰਜ ਵੇਲੇ ਤਾਂ ਕਦੇ ਵੀ ਹੱਥੋਂ ਨਹੀਂ ਜਾਣ ਦੇਣੇ। ਅਗਲੀ ਵੀਡੀਓ ਸੁਣਨ ਲਈ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।